ਵੱਖ-ਵੱਖ ਤਰ੍ਹਾਂ ਦੇ 6 ਸੈਂਪਲ ਲਏ ਤੇ ਇਹਨਾਂ ਨੂੰ ਜਿਹੜਾ ਪੈਕ ਕਰਕੇ ਜਿਹੜਾ ਖਰੜ ਲੈਬ ਵਿੱਚ ਭੇਜ ਦਿੱਤੇ ਗਏ ਆ। ਜਦੋਂ ਨਤੀਜਾ ਆਊਗਾ ਜਿਹੜਾ ਹੈਗਾ, ਉਸ ਤੋਂ ਬਾਅਦ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊ।
ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਜਿੱਥੇ ਸਾਫ਼ ਖਾਣਾ ਹੈ, ਤੁਸੀਂ ਆਪ ਵੀ ਆਪਣਾ ਦੇਖ ਕੇ ਉੱਥੋਂ ਲਓ ਅਤੇ ਜਿੱਥੇ ਨਹੀਂ ਹੈ, ਅਸੀਂ ਉੱਥੇ ਆਪਣੀ ਕਾਰਵਾਈ ਕਰਾਂਗੇ।
ਡਾਕਟਰ ਸਾਹਿਬ, ਅੱਜ ਟੀਮ ਵੱਲੋਂ ਸੈਂਪਲ ਭਰੇ ਗਏ ਆ ਕਿ ਕਦੋਂ ਤੋਂ ਸ਼ੁਰੂ ਕੀਤੇ ਤੇ ਕੀ ਕੁਝ ਹੈਗਾ?
ਸਾਡੀ ਜਿਹੜੀ ਡਰਾਈਵ ਹੈ ਜਿਹੜੀ ਕੰਟੀਨਿਊ ਰਹਿੰਦੀ ਹੈ, ਸਾਨੂੰ ਜਿਹੜੇ ਟਾਰਗੇਟ ਮਿਲੇ ਹੋਏ ਹੈ। ਫੈਸਟੀਵਲ ਵੇਲੇ ਜਿਹੜੀ ਸਾਨੂੰ ਸਪੈਸ਼ਲ ਡਰਾਈਵ ਮਿਲਦੀ ਹੈ। ਸਾਡੇ ਮਾਨਯੋਗ ਜਿਹੜੇ ਹੈਗੇ ਸਿਹਤ ਮੰਤਰੀ ਪੰਜਾਬ, ਸਾਡੇ FDA ਦੇ ਸਰਦਾਰ ਦਿਲਰਾਜ ਸਿੰਘ ਜੀ, Commissioner of Food and Drugs Madam Navjot Kaur, Deputy Commissioner Mansa IAS ਜੀ ਦੀਆਂ ਜਿਹੜੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ, ਕੋਈ ਵੀ ਜਿਹੜਾ ਹੈਗਾ ਆਪਣਾ ਅਡਲਟਰੇਟਡ ਖਾਣਾ ਪੀਣਾ ਪਤਾ ਲੱਗਦਾ ਹੈ ਤਾਂ ਸਾਨੂੰ ਸਾਡਾ ਨੰਬਰ ਹੈ 9815413900 ਤੇ ਦੱਸਿਆ ਜਾਵੇ ਤੇ ਉਹਦੀ ਜਿਹੜੀ ਹੈਗੀ ਹੈ ਗੁਪਤ ਜਿਹੜੀ ਨਾਂ ਰੱਖਿਆ ਜਾਊਗਾ। ਦੂਸਰਾ, ਅੱਜ ਅਸੀਂ ਅਰਲੀ ਮਾਰਨਿੰਗ ਜਿਹੜੀ ਇੰਟਰ ਡਿਸਟ੍ਰਿਕਟ ਡਰਾਈਵ ਕੀਤੀ ਹੈ, ਉਹਦੇ ਤਹਿਤ ਅਸੀਂ ਰਸ ਦਾ, ਦੇਸੀ ਘਿਓ ਦਾ, ਦੁੱਧ ਦਾ, ਅਚਾਰ ਦਾ ਵੱਖ-ਵੱਖ ਤਰ੍ਹਾਂ ਦੇ 6 ਸੈਂਪਲ ਲਏ ਤੇ ਇਹਨਾਂ ਨੂੰ ਜਿਹੜਾ ਪੈਕ ਕਰਕੇ ਜਿਹੜਾ ਖਰੜ ਲੈਬ ਵਿੱਚ ਭੇਜ ਦਿੱਤੇ ਗਏ ਆ। ਜਦੋਂ ਨਤੀਜਾ ਆਊਗਾ ਜਿਹੜਾ ਹੈਗਾ, ਉਸ ਤੋਂ ਬਾਅਦ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰਿੰਦਰਪਾਲ ਸਿੰਘ ਹੈ ਜੀ, ਮੈਂ ਫੂਡ ਸੇਫਟੀ ਅਫਸਰ ਮਾਨਸਾ ਦੇ।
ਅੱਜ ਕੀ ਕਾਰਵਾਈ ਕੀਤੀ ਗਈ ਹੈ, ਕਿਵੇਂ ਚੈਕਿੰਗ ਹੋਈ?
ਅੱਜ ਹੀ ਅਸੀਂ ਸਵੇਰ ਅਰਲੀ ਮਾਰਨਿੰਗ ਜਿਹੜਾ ਨਾਕਾ ਲਾ ਕੇ ਚੈੱਕ ਕੀਤਾ ਗਿਆ ਕਿ ਕਿੱਦਾਂ ਦਾ ਖਾਣਾ ਸਾਡੇ ਚ ਆ ਰਿਹਾ, ਕਿਤੇ ਉਹ ਗਲਤ ਚੀਜ਼ ਤਾਂ ਨਹੀਂ ਕੋਈ ਵੇਚ ਰਿਹਾ। ਇਸ ਲਈ ਇਹਨਾਂ ਦੇ ਸੈਂਪਲ ਹੈ, 6 ਸੈਂਪਲ ਲਏ ਤੇ ਅੱਗੇ ਲੈਬੋਰਟਰੀ ਵਿੱਚ ਭੇਜ ਦਿੱਤਾ ਗਿਆ ਚੈੱਕ ਕਰਨ ਵਾਸਤੇ।
ਕੀ ਸੁਨੇਹਾ ਦਵੋਗੇ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ, ਜਿਹੜੇ ਲੋਕ ਕਾਰੋਬਾਰ ਕਰਦੇ ਆ ਮਠਾਈ ਦਾ ਜਾਂ ਫੈਸਟੀਵਲ ਆ ਰਿਹਾ, ਉਸ ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਉਹਨਾਂ ਨੂੰ ਇਹੀ ਕਹਾਂਗੇ, ਜਿਵੇਂ ਸਾਡਾ ਫੂਡ ਸੇਫਟੀ ਐਕਟ ਕਹਿੰਦਾ ਹੈ, ਉਵੇਂ ਹੀ ਸ਼ੁੱਧ ਤੇ ਸਾਫ਼ ਖਾਣਾ ਤਿਉਹਾਰਾਂ ਦੇ ਮੱਦੇਨਜ਼ਰ ਲੋਕਾਂ ਨੂੰ ਵੇਚਿਆ ਜਾਵੇ। ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਜਿੱਥੇ ਸਾਫ਼ ਖਾਣਾ ਹੈ, ਤੁਸੀਂ ਆਪ ਵੀ ਆਪਣਾ ਦੇਖ ਕੇ ਉੱਥੋਂ ਲਓ ਅਤੇ ਜਿੱਥੇ ਨਹੀਂ ਹੈ, ਅਸੀਂ ਉੱਥੇ ਆਪਣੀ ਕਾਰਵਾਈ ਕਰਾਂਗੇ।